ਹੋ ਦਰ ਤੇਰੇ ਤੇ ਆ ਗਿਆ ਬੱਚਾ ਬੈਠਾ ਜੋਤ ਜਗਾ ਕੇ, ਦਰ ਤੇਰੇ ਤੇ ਆ ਗਿਆ ਬੱਚਾ ਬੈਠਾ ਜੋਤ ਜਗਾ ਕੇ, ਬਾਬਾ ਜੱਸੂ ਖੇਡਦਾ, ਬਾਬਾ ਜੱਸੂ ਖੇਡਦਾ, ਪੁੱਛਾਂ ਦੇ ਪੈਣ ਪਟਾਕੇ, ਬਾਬਾ ਜੱਸੂ ਖੇਡਦਾ, ਪੁੱਛਾਂ ਦੇ ਪੈਣ ਪਟਾਕੇ। ਮੇਰੇ ਗੱਦੀ ਵਾਲੇ ਰੱਬ ਬਜ਼ੁਰਗਾਂ ਦੇ, ਤੇਰੇ ਬਿਨਾਂ ਇਲਮ ਨਾ ਤੁਰਦਾ ਵੇ। ਮੇਰੇ ਗੱਦੀ ਵਾਲੇ ਬਜ਼ੁਰਗਾਂ ਵੇ, ਤੇਰੇ ਬਿਨਾਂ ਇਲਮ ਨਾ ਤੁਰਦਾ ਵੇ। ਬੱਚਾ ਤੇਰੇ ਦਰ ਤੇ ਆਇਆ, ਮੈਂ ਵੀ ਤੇਰੇ।
ਰੋਕ ਲਓ। ਫਿਰ ਕਿਸੇ ਮਾਤਾ ਨੇ ਕਣ ਪਾਈ ਹੈ। ਘਰ ਦਾ ਸਵਾਲ ਹੋਵੇ, ਬੱਚੇ ਦਾ ਸਵਾਲ ਹੋਵੇ, ਜੇ ਕੋਈ ਮੇਰੀ ਭੈਣ ਕਿਸੇ ਵੀਰ ਨੇ ਕਣ ਪਾਏ ਹੈ, ਉਹ ਆ ਸਕਦਾ। ਘਰ ਦਾ ਸਵਾਲ ਹੋਵੇ, ਬੱਚੇ ਦਾ ਸਵਾਲ ਹੋਵੇ, ਪਹਿਲੀ ਵਾਰੀ ਦੇ ਕਣ ਹੋਣ, ਘਰ ਦੇ ਵਿੱਚ ਪੌਣਾ ਚੱਲਦੀਆਂ ਹੋਣ, ਪੌਣਾ ਦੋ ਜਣਿਆਂ ਤੇ ਚੱਲਦੀਆਂ ਸੀਗੀਆਂ, ਘਰ ਬਰਬਾਦ ਹੋ ਚੁੱਕਿਆ, ਕੋਈ ਭਾਈਚਾਰਾ ਰਿਸ਼ਤੇਦਾਰੀ ਕੋਈ ਆਇਆ ਆ ਸਕਦਾ, ਕੋਈ ਤਲਾਕਾਂ ਤਾਈਂ ਗੱਲਾਂ ਪਹੁੰਚ ਚੁੱਕੀਆਂ ਹੋ ਗਏ।
ਉਧਰ ਸਹੀ, ਉਧਰ ਸਹੀ, ਕੌਣ ਹੈ? ਸਹੀ ਇੱਧਰ। ਉੱਥੇ ਆ ਨਹੀਂ ਟਿਕਣ ਦਿੰਦੇ, ਪਿੱਛੇ ਵਾਲੇ, ਪਿੱਛੇ ਵਾਲੇ ਨਹੀਂ ਟਿਕਣ ਦਿੰਦੇ।
ਹਾਂਜੀ, ਮੈਂ ਵੀ ਤੇਰੇ ਦਰਾਂ ਤੇ ਆਇਆ ਬੈਠਾ ਜੋਤ ਜਗਾ ਕੇ, ਬਾਬਾ ਜੱਸੂ ਖੇਡਦਾ, ਬਾਬਾ ਜੱਸੂ ਖੇਡਦਾ, ਪੁੱਛਾਂ ਦੇ ਪੈਣ ਪਟਾਕੇ, ਬਾਬਾ ਜੱਸੂ ਖੇਡਦਾ, ਪੁੱਛਾਂ ਦੇ ਪੈਣ ਪਟਾਕੇ।
ਹੁਣ ਮਾਤਾ ਐ ਪੁੱਛਣਾ ਏ, ਉਹ ਸਾਡੇ ਘਰ ਦੇ ਵਿੱਚ ਕੀ ਦਿੱਕਤ ਹੈ, ਕਿਉਂ ਇੰਨੀਆਂ ਸਮੱਸਿਆ ਚੱਲੀ ਜਾਂਦੀਆਂ? ਆ ਪੌਣਾ ਕੌਣ ਖੇਡਦਾ ਸੀ ਮਾਤਾ? ਆ ਗੱਦੀਆਂ ਕੌਣ ਲਾਈ ਬੈਠਾ ਹੈ? ਹੋਰ ਕੌਣ ਖੇਡਦਾ? ਆ ਕੋਈ ਬੰਦੇ ਤੇ ਪੌਣ ਕਿਤੇ ਲੱਗਦੀ ਸੀ? ਆਦਮੀ ਤੇ ਪੌਣ ਲੱਗੀ ਕੋਈ ਨਹੀਂ ਲੱਗੀ। ਆ ਦਿੱਕਤਾਂ ਚੱਲੀ ਜਾਂਦੇ ਨੂੰ ਕਾਫੀ ਟਾਈਮ ਹੋ ਚੁੱਕਿਆ ਹੈ, ਕਿਸੇ ਪਾਸੇ ਕੋਈ ਮਾਤਾ ਰਾਮ ਨਹੀਂ ਆਈ ਜਾਂਦਾ, ਸਾਰਾ ਘਰ ਬਰਬਾਦ ਹੋ ਚੁੱਕਿਆ ਹੈ। ਜੋ ਮੰਗ ਮੰਗੀ ਉਹ ਮੰਗ ਨਹੀਂ ਤੁਹਾਨੂੰ ਮਿਲੀ, ਨਹੀਂ ਮਿਲੀ। ਚਾਣਚੱਕ ਸਰੀਰ ਦੇ ਵਿੱਚ ਦਿੱਕਤ ਬਣਦੀ ਹੈ ਮਾਤਾ, ਕਿਤੇ ਬਣਦੀ ਹੈ? ਫੇਰ ਘਬਰਾਹਟ ਹੋਣ ਲੱਗ ਜਾਂਦੀ ਹੈ, ਕਿਤੇ ਹੁੰਦੀ ਹੈ? ਇੱਕ ਦਾ ਸਰੀਰ ਸਹੀ ਹੁੰਦਾ, ਦੂਜੇ ਦਾ ਸਰੀਰ ਵੱਜ ਜਾਂਦਾ ਮਾਤਾ, ਕਿਹਦਾ ਵੱਜ ਜਾਂਦਾ ਹੈ? ਇਹ ਦੰਦਲਾਂ ਪੈ ਜਾਂਦੀਆਂ ਸੀ, ਜਾੜਾਂ ਜੁੜ ਜਾਂਦੀਆਂ ਸੀਗੀਆਂ, ਗੁੰਮ ਹੋ ਜਾਂਦਾ। ਤੁਹਾਡੇ ਪਰਿਵਾਰਾਂ ਦੇ ਵਿੱਚ ਕੌਣ ਹੁੰਦਾ ਸੀ? ਇਹ ਕੋਈ ਨਹੀਂ ਹੁੰਦਾ ਸੀ। ਇਹ ਗੱਲ ਪੱਕੀ ਹੈ? ਚੱਲੀ ਕਹਿੰਦਾ
ਤੂੰ ਜਿਹੜੀਆਂ ਰਾਹਾਂ ਤੇ ਤੁਰਦਾ ਏ, ਉਹ ਰਾਹਾਂ ਪੁੱਛਦੇ ਫਿਰਦੇ ਨੇ ਲੋਕੀ, ਬਾਬੇ ਜੱਸੂ ਦਾ ਸਿਰਨਾਮਾ ਪੁੱਛਦੇ, ਸਿਰਨਾਮਾ ਪੁੱਛਦੇ ਫਿਰਦੇ ਨੇ। ਸਾਧ ਬੋੜੀਏ ਵਾਲੇ ਦਾ ਸਿਰਨਾਮਾ ਪੁੱਛਦੇ ਫਿਰਦੇ ਨੇ।
ਦਬਾਅ ਦੀ ਕਹਾਣੀ ਕਿਹਨੂੰ ਬਣਦੀ ਹੈ ਮਾਤਾ? ਜਦੋਂ ਦਬਾਅ ਪੈਂਦਾ ਉਦੋਂ ਸਰੀਰ ਦੇ ਵਿੱਚ ਦਿੱਕਤ ਆ ਜਾਂਦੀ ਹੈ। ਮੈਂ ਗੱਲ ਆਖੀ ਸੀ ਉਦੋਂ ਕੋਈ ਕੰਨ ਤਲਾਕਾਂ ਦੀ, ਤਲਾਕਾਂ ਤਾਂ ਹੀ ਗੱਲਾਂ ਕਿਹਦੀਆਂ ਪਹੁੰਚੀਆਂ। ਲੜਾਈ ਝਗੜਾ ਕੌਣ ਕਰਦਾ ਹੈ? ਨਿੱਕੀ ਨਿੱਕੀ ਗੱਲਾਂ ਤੋਂ ਮਾਤਾ ਵੱਡੀਆਂ ਗੱਲਾਂ ਬਣ ਚੁੱਕੀਆਂ, ਬਣ ਜਾਂਦੀਆਂ। ਕਿਸੇ ਪਾਸੇ ਕੋਈ ਉਦੋਂ ਰਾਹ ਨਹੀਂ ਬਣਦਾ। ਇੱਜਾ ਚਾਂਸ ਹੋ ਗਿਆ, ਫਕੀਰ ਕਹਿੰਦਾ ਕੋਈ ਰੁੱਸ ਕੇ ਜਾ ਵੜਿਆ ਸੀ ਇੱਕ ਵਾਰੀ। ਕੌਣ ਜਾ ਵੜਿਆ ਸੀ? ਘਰੋਂ ਬਾਹਰ ਜਾ ਵੜਿਆ ਸੀ। ਚੱਲੀ ਕਹਿੰਦਾ ਬੱਤਰਾ
ਹਾਂਜੀ, ਉਹ ਤੂੰ ਜਿਹੜੀਆਂ ਰਾਹਾਂ ਤੇ ਤੁਰਦਾ ਏ, ਜਿਹੜੀਆਂ ਰਾਹਾਂ ਤੇ ਤੁਰਦਾ ਏ, ਉਹ ਰਾਹਾਂ ਪੁੱਛਦੇ ਫਿਰਦੇ ਨੇ ਲੋਕੀ, ਬਾਬੇ ਜੱਸੂ ਦਾ ਸਿਰਨਾਮਾ ਪੁੱਛਦੇ, ਸਿਰਨਾਮਾ ਪੁੱਛਦੇ ਫਿਰਦੇ ਨੇ ਲੋਕੀ, ਬਾਬੇ ਜੱਸੂ ਦਾ ਸਿਰਨਾਮਾ ਪੁੱਛਦੇ ਫਿਰਦੇ ਨੇ।
ਨਾ ਤਾਂ ਮਾਤਾ ਕੋਈ ਬੱਚੇ ਸਹੀ ਹੁੰਦੇ ਐ, ਨਾ ਤੁਸੀਂ ਸਹੀ ਹੁੰਦੇ ਹੋ, ਨਾ ਕੋਈ ਕੰਮ ਸਿਰੇ ਚੜ੍ਹਦੇ ਐ, ਕਿਸੇ ਪਾਸੇ ਕੋਈ ਰਾਹ ਨਹੀਂ ਬਣਦਾ। ਐ ਲੱਗਦਾ ਜਿਵੇਂ ਜਿੰਦੇ ਹੀ ਲੱਗੇ ਪਏ ਐ। ਦੋ ਭਾਈ ਕੌਣ ਐ? ਹੈ ਚੱਲੀ ਕਹਿੰਦਾ।
ਹਾਂਜੀ, ਤੇਰਾ ਪਿੰਡ ਮੋੜੀਏ ਲਾਇਆ ਏ, ਤੇਰਾ ਭੇਤ ਕਿਸੇ ਨਾ ਪਾਇਆ ਏ।
ਅੱਡ ਕੌਣ ਹੈ ਮਾਤਾ? ਇੱਕ ਕਮਰਾ ਕਿਹਦੇ ਕੋਲੇ ਹੈ? ਤੁਹਾਡੇ ਕੋਲੇ। ਸੁਣ ਕੀ ਕਹਿੰਦਾ ਮੇਰਾ ਫਕੀਰ, ਚੱਲ। ਹਾਂਜੀ।
ਤੇਰਾ ਪਿੰਡ ਮੋੜੀਏ ਲਾਇਆ ਏ, ਤੇਰਾ ਭੇਤ ਕਿਸੇ ਨਾ ਪਾਇਆ ਏ। ਤੇਰਾ ਪਿੰਡ ਮੋੜੀਏ ਲਾਇਆ ਏ, ਤੇਰਾ ਭੇਤ ਕਿਸੇ ਨਾ ਪਾਇਆ ਏ।
ਬੱਚਾ ਕਿਹਦੇ ਹੈ ਨਹੀਂ? ਬੱਚਾ ਮੁੰਡਾ ਕਿਹਦੇ ਹੈ ਨਹੀਂ? ਤਿੰਨ ਤਿੰਨ ਕੰਨਿਆ। ਹਾਂਜੀ।
ਮਾਸਟਰ ਨਹੀਂ।
ਮੁੰਡਾ ਨਹੀਂ ਹੋਈ ਜਾਂਦਾ।
ਹੂੰ।
ਮਾਤਾ ਨੂੰ ਮੰਨਦੇ ਹੋ? ਕੌਣ ਕਰਦਾ ਮਾਤਾ ਜੀ? ਕਾਲੀ ਮਾਤਾ ਨੂੰ ਮੰਨਦੇ ਆ?
ਹੂੰ।
ਹੂੰ, ਨਾਰ ਸਿੰਘ।
ਸੁਨੀਲ।
ਸੁਨੀਲ।
ਕੋਈ ਬੱਕਰਾ ਬੁੱਕਰਾ ਕੌਣ ਲਾਉਂਦਾ ਸੀ?
ਉਹ ਸੁਨੀਲ। ਵਾਹ ਵਾਹ।
ਵੱਢ ਬੁੱਢ ਕੇ ਕੌਣ ਖਾਂਦਾ ਸੀ? ਸੱਚ ਦੱਸ, ਸੁਖੀ ਰਹਿ, ਨਹੀਂ ਤਾਂ ਮੈਂ ਦੱਸੂ ਕੌਣ ਖਾਂਦਾ ਸੀ। ਮੀਟ ਖਾਂਦੇ ਹੋ? ਚੱਲ।
ਹਾਂਜੀ। ਮਾਤਾ ਲੈ ਲੈ ਤੇਰੀ ਮੁਰਗੀ, ਮੈਨੂੰ ਖਬਰ ਲੈ ਆ ਦੇ ਤੁਰਦੀ। ਮਾਤਾ ਦੇਵਾ ਤੇਰੀ ਮੁਰਗੀ, ਮੈਨੂੰ ਖਬਰ ਲੈ ਆ ਦੇ ਤੁਰਦੀ।
ਸੁੱਖਾਂ ਲਾ ਲੀਆਂ, ਸੁੱਖਾਂ ਖਾ ਲੀਆਂ, ਤਾਂ ਵੀ ਫਾਇਦਾ ਨਹੀਂ ਹੋਇਆ। ਮੀਟ ਖਾ ਲਿਆ, ਆਂਡੇ ਖਾ ਲਏ, ਦਾਰੂਆਂ ਪੀ ਲੀਆਂ, ਆਰਾਮ ਨਹੀਂ ਆਇਆ। ਡਫਲੀਆਂ ਵੱਜ ਗਈਆਂ। ਜੀਵ ਦੀ ਹੱਤਿਆ ਕਰਕੇ ਮਾਤਾ ਨੇ ਕੁਛ ਦਿੱਤਾ, ਫੇਰ ਕੁਛ ਮਿਲ ਗਿਆ। ਫੇਰ ਘਰ ਬਰਬਾਦ ਹੋ ਗਿਆ ਮਾਤਾ। ਜੀ ਘਰੋਂ ਜਾ ਵੜਿਆ ਸੀ, ਕਹਿੰਦਾ ਮੈਂ ਮਰੂੰਗਾ। ਦਵਾਈ ਦੀ ਮੁਸ਼ਕ ਕਿਹਨੂੰ ਮਾਰਦੀ ਹੈ? ਹੈਂ, ਜਿਵੇਂ ਸਪਰੇਅ ਚੜੀ ਜਾਂਦੀ ਹੁੰਦੀ ਹੈ। ਸੁਣ ਕਹਿੰਦਾ ਕਿੱਥੋਂ ਆਇਆ, ਕਿੱਥੋਂ ਲੈ ਕੇ ਆਈ ਹੈ, ਚੱਲ। ਹਾਂਜੀ,
ਜੁੱਤੀ ਵਿੱਚ ਜਰਕ ਨਾ ਹੋਵੇ, ਚੱਲੇ ਵਿੱਚ ਮਰਕ ਨਾ ਹੋਵੇ। ਜੁੱਤੀ ਵਿੱਚ ਜਰਕ ਨਾ ਹੋਵੇ, ਚੱਲੇ ਵਿੱਚ ਮਰਕ ਨਾ ਹੋਵੇ। ਇਹ ਗੱਲ ਫੱਬਦੀ ਨਾ, ਖੇਡਦੀ ਹੋਵੇ ਕਾਲਕਾ, ਸੱਚੀ ਗੱਲ ਦੱਸਦੀ ਆ। ਖੇਡਦੀ ਹੋਵੇ ਕਾਲਕਾ, ਸੱਚੀ ਗੱਲ ਦੱਸਦੀ ਆ। ਖੇਡਦੀ ਹੋਵੇ ਕਾਲਕਾ।
ਨਹੀਂ ਆਉਣ ਲੱਗਿਆ।
ਪਿੱਤਰ ਨੂੰ ਮੰਨਿਆ ਕੋਈ ਸਿੱਖ ਨੂੰ ਮੰਨਿਆ, ਲੱਸੀ ਲੁੱਸੀ ਪਾਉਂਦੇ ਰਹੇ ਹੈ ਕਿ ਤੁਸੀਂ ਬਾਬਿਆਂ ਦੀ ਕੋਈ ਧੂਫਾਂ ਲਾਉਂਦੇ ਰਹੇ ਹੈ, ਜੋਤ ਬੱਤੀ ਕਰਦੇ ਰਹੇ ਹੈ ਕਿ ਮਟੀਆਂ ਮੁਟੀਆਂ ਬਣਾਈਆਂ ਸੀ ਤੇ ਕਿੱਥੇ ਆ ਤੁਹਾਡੀਆਂ ਮਟੀਆਂ ਮਾਤਾ?
ਹੂੰ।
ਦੋ ਦਰਖਤ ਲੱਗੇ ਹੈਗੇ, ਹੂੰ ਟੁਕੜੇ 'ਚ ਜ਼ਮੀਨ ਹੈਗੀ, ਉਹ ਕੋਈ ਟੁਕੜਾ ਜਿੱਥੇ ਮਟੀਆਂ ਲੱਗੀਆਂ ਕੋਈ ਅੱਡ ਹੈ ਕਿ ਪੰਜ ਕਿੱਲਿਆਂ ਦੀ ਹੈ ਕਿ ਚਾਰ ਕਿੱਲਿਆਂ ਦੀ, ਕਿ ਇਕੱਠਾ ਹੀ ਤੱਕ ਹੈ।
ਹੂੰ।
ਉੱਥੇ ਤੁਸੀਂ ਮੰਨੀ ਜਾਂਦੇ ਆ, ਸਭ ਕੁਝ ਕਰੀ ਜਾਂਦੇ ਆ, ਤਾਂ ਵੀ ਦਿੱਕਤਾਂ ਆ ਗਈਆਂ। ਫੇਰ ਮਾਤਾ ਆਵਾਜ਼ ਵੱਜਣੀ ਕਿਹਨੂੰ ਵੱਜਦੀ ਰਹੀ ਹੈ? ਆਵਾਜ਼ ਵੱਜਦੀ ਹੈ, ਨਾਲ ਦੀ ਨਾਲ ਸਰੀਰ ਖਤਮ ਹੋ ਜਾਂਦਾ ਹੈ। ਚੁੱਲ੍ਹੇ ਬਣਾ ਲਏ ਤਿੰਨ, ਤੁਹਾਡੇ ਪਰਿਵਾਰ 'ਚ ਚੁੱਲ੍ਹੇ ਤਿੰਨ ਬਣ ਗਏ। ਨਿੱਕੀਆਂ ਗੱਲਾਂ ਤੋਂ ਵੱਡੀਆਂ ਗੱਲਾਂ ਬਣ ਕੇ ਮਾਤਾ ਲੜਾਈ ਝਗੜੇ ਹੋ ਗਏ, ਡਾਂਗਾਂ ਸੋਟੀਆਂ ਚੱਲ ਪਈਆਂ, ਲੜਾਈ ਝਗੜੇ ਹੋ ਕੇ ਜੱਫੋ ਜੱਫੀ ਹੋ ਗਏ ਸੀ। ਕੌਣ ਹੋ ਗਿਆ ਸੀ? ਹੂੰ ਵੀਰਪਾਲ, ਰਮਨਦੀਪ ਜਾਂ ਵੀਰਪਾਲ, ਕੌਣ ਨਾਮ ਹੈ? ਕਿਹਦਾ ਨਾਮ ਹੈ? ਕੀ ਨਾਮ ਹੈ?
ਪੋਤੀ ਦਾ।
ਕੀ ਨਾਮ ਹੈ?
ਰਮਨਦੀਪ।
ਸੁਣ ਕਹਿੰਦਾ ਮਾਤਾ।
ਹਾਂਜੀ, ਹਾਂ, ਜੁੱਤੀ ਵਿੱਚ ਜਰਕ ਨਾ ਹੋਵੇ, ਚੱਲੇ ਵਿੱਚ ਮੜਕ ਨਾ ਹੋਵੇ। ਜੁੱਤੀ ਵਿੱਚ ਜਰਕ ਨਾ ਹੋਵੇ, ਚੱਲੇ ਵਿੱਚ ਮੜਕ ਨਾ ਹੋਵੇ। ਇਹ ਗੱਲ ਜੱਚਦੀ ਨਾ, ਖੇਡਦੀ ਹੋਵੇ ਕਾਲਕਾ, ਸੱਚੀ ਗੱਲ ਦੱਸਦੀ ਆ। ਖੇਡਦੀ ਹੋਵੇ ਕਾਲਕਾ, ਸੱਚੀ ਗੱਲ ਦੱਸਦੀ ਆ। ਖੇਡਦੀ ਹੋਵੇ ਕਾਲਕਾ।
ਅਕਾਲੀ ਨੇ ਮੰਗ ਲਿਆ ਦੀਆਂ, ਆ ਪੈਰਾਂ ਨੇ ਪਾ ਲਿਆ ਗਜੀਆ।
ਦੇਖ ਮਾਤਾ, ਐਂ ਦੱਸੇ, ਕੋਈ ਬੇਮੌਤ ਫੱਕਰ ਮਰਿਆ, ਗੱਭਰੂ ਨੌਜਵਾਨ ਮਰਿਆ, ਦਵਾਈ ਪੀ ਕੇ ਮਰਿਆ, ਕੀ ਲੱਗਦਾ ਹੈ ਤੁਹਾਡਾ? ਕਿੱਥੋਂ ਲੈ ਕੇ ਆਈਆਂ ਇਹਨੂੰ? ਕਿੰਨਾ ਦਾ ਕੁਛ ਹੈ ਇਹ? ਕਿੰਨਾ ਟਾਈਮ ਹੋ ਗਿਆ ਸਪਰੇਅ ਦੀ ਮੁਸ਼ਕ ਮਾਰੀ ਜਾਂਦੇ ਨੂੰ?
ਆ ਗਿਆ, ਆ ਗਿਆ।
ਕਿੰਨਾ ਟਾਈਮ ਹੋ ਗਿਆ? ਉਹ ਮੈਂ ਐ ਪੁੱਛਦਾ, ਸਪਰੇਅ ਦੀ ਮੁਸ਼ਕ ਮਾਰਦੇ ਨੂੰ ਕਿੰਨਾ ਟਾਈਮ ਹੋ ਗਿਆ? ਤੂੰ ਕਿ ਸਾਡਾ ਤਾਂ ਨਹੀਂ, ਸਾਡਾ ਤਾਂ ਨਹੀਂ।
ਨਹੀਂ ਆ ਗਿਆ। ਪੱਟਣਾ ਹੀ ਪਊਗਾ ਉਹਨਾਂ ਨੂੰ।
ਕਿੰਨੇ ਸਾਲ ਹੋ ਗਏ?
ਹੂੰ।
ਆਰਾਮ ਨਹੀਂ ਆਈ ਜਾਂਦਾ। ਖੂਨ ਦੇ ਛਿੱਟੇ ਕਿੱਥੇ ਆਈ ਸੀ? ਕੱਚਾ ਮਾਸ ਕਿੱਥੇ ਆਇਆ ਸੀ? ਕੋਈ ਲਵੇਰਾ ਕਿੱਥੇ ਮਰਿਆ ਸੀ? ਕੋਈ ਸੂਈ ਕਿੱਥੇ ਆਈ ਸੀ? ਦੋ ਤਵੀਤ ਕਿੱਥੇ ਆਈ ਸੀ ਮਾਤਾ? ਹੈ ਸੁਣ।
ਹਾਂਜੀ। ਕਾਲੀ ਕਲਕੱਤੇ ਵਾਲੀ, ਵਾਰ ਨਾ ਜਾਵੇ ਖਾਲੀ।
ਕਿਹਦੀ ਤੁਹਾਡੇ ਗੱਦੀ ਕਰਦੀ ਹੈ ਕੋਈ ਜਨਾਨੀ? ਕੀ ਲੱਗਦੀ ਹੈ ਤੇਰੀ ਇਹ? ਜਾਂਦੇ ਨਹੀਂ ਕਿ ਤੁਸੀਂ ਗੱਦੀ ਤੇ? ਹੈਂ? ਕਦੇ ਐ ਕਰਤਾ। ਸੱਚ ਦੱਸ ਫਿਰ, ਉੱਥੋਂ ਕਦੋਂ ਨਹੀਂ ਪੁੱਛ ਲੈਂਦੀ? ਹੂੰ। ਦੇਖ ਮਾਈ, ਇੱਜਾ ਬੇੜਾ ਬਾਤਾ, ਕਿਸੇ ਪਾਸੇ ਰਾਮ ਨਹੀਂ ਆਈ ਜਾਂਦਾ। ਬੱਕਰੀਆਂ ਕੌਣ ਰੱਖੀਆਂ, ਕਿਹੜੇ ਰੱਖੀਆਂ ਸੀ? ਮਰ ਗਈਆਂ ਸੀ ਕਿ ਕੁਛ? ਕਿੰਨੀਆਂ ਕੁ ਮਰ ਗਈਆਂ ਸੀ? ਕਿਉਂ ਦਿਖਾਉਂਦਾ ਤਿੰਨ ਬੱਕਰੀਆਂ, ਕੋਈ ਲੇਲੇ ਮਰ ਗਏ। ਕਿੰਨੀਆਂ ਮਰ ਗਈਆਂ? ਕਿੰਨਾ ਟਾਈਮ ਹੋ ਗਿਆ? ਹੂੰ। ਉਹ ਤੋਂ ਬਾਅਦ ਕੋਈ ਰਾਮ ਨਹੀਂ ਆਇਆ। ਉਹ ਤੋਂ ਬਾਅਦ ਤੇਰੇ ਬੱਚੇ ਅੱਡ ਹੋ ਗਏ, ਸਭ ਕੁਛ ਉਹ ਤੋਂ ਬਾਅਦ ਹੋਇਆ ਮਾਤਾ, ਕਿਸੇ ਪਾਸੇ ਕੋਈ ਰਾਹ ਸਿਰ। ਨਾਮ ਦੱਸ ਰਾਣੀ,
ਹਾਂ, ਸਹੀ ਗਿਆ।
ਕਿੰਨਾ ਦੀ ਹੈ ਛੋਟੀ ਨਹੀਂ? ਕੌਣ ਹੈ ਬੁੱਢੀ? ਕੀ ਲੈਣ ਆਉਂਦੀ ਸੀ ਆਪਣੇ? ਕਿੰਨਾ ਦੀ ਹੈ? ਕਿੱਥੇ ਰਹਿੰਦੀ ਹੈ? ਫਿਰ ਜਗਤਾਰ ਜਾਂ ਕਰਤਾਰ, ਕਿਹਦਾ ਨਾਂ ਹੈ?
ਆਦਮੀ ਹੈ, ਠੀਕ ਹੈ। ਦੇਖ ਮਾਈ, ਭਲਾ ਕਰ ਦੂਆ ਫਕੀਰ ਤੁਹਾਡਾ, ਇੱਕ ਥਮਾ ਕਰ ਦੂਆ, ਬੱਚੇ ਹੋ ਜਾਣਗੇ ਸੋਹਣੀਆਂ ਮਿੱਠੀ ਮੁਰਾਦ ਹੋ ਜਾਣਗੇ, ਆਪਣੇ ਘਰੇ ਕੰਮਕਾਰ ਸੈੱਟ ਹੋ ਜਾਣਗੇ, ਸਰੀਰ ਸੈੱਟ ਹੋ ਜਾਣਗੇ। ਆਈ ਸਮਝ? ਪੰਜ ਫੇਰੀਆਂ ਲਾ ਸਕਦੀ ਐ? ਖੂਹ ਵਾਲੀ ਟਾਣੀ ਲਾਉਣੀ ਐ, ਇੱਥੇ ਹੀ ਲਾਉਣੀ ਐ ਵੀਰਵਾਰ ਨੂੰ ਲਾ ਦੂੰਗੀ। ਜਾਂ ਮਾਤਾ ਤੇਰਾ ਭਲਾ ਹੋ ਜੂਗਾ, ਜਿੱਦੇ ਭਲਾ ਹੋ ਗਿਆ ਤੇ ਤਸੱਲੀ ਹੋ ਗਈ, ਉਸ ਤੋਂ ਬਾਅਦ ਆ ਜੀ। ਆਈ ਸਮਝ? ਜਾ ਮਾਤਾ, ਠੀਕ ਹੈ, ਟੇਕ ਕੇ ਮੱਥਾ ਮਾਈ ਦਾ। ਚੱਲ।
ਹਾਂਜੀ, ਆ ਜਾਓ ਵੀ। ਜਦੋਂ ਖੇਡਦੀ ਕਾਲਕਾ ਮਾਈ, ਜਦੋਂ ਖੇਡਦੀ ਕਾਲਕਾ ਮਾਈ, ਗੱਦੀ ਤੇ ਧਮਾਲਾਂ ਪੈਂਦੀ ਆ, ਗੱਦੀ ਤੇ ਧਮਾਲਾਂ ਪੈਂਦੀ ਆ। ਜਦੋਂ ਖੇਡਦੀ ਕਾਲਕਾ ਮਾਈ, ਗੱਦੀ ਤੇ ਧਮਾਲਾਂ ਪੈਂਦੀ ਆ, ਗੱਦੀ ਤੇ ਧਮਾਲਾਂ ਪੈਂਦੀ ਆ।